ਵੀਰੋ, ਚੱਲ ਮੇਰਾ ਪੁੱਤ ਦੋ ਫਿਲਮ ਤਿੰਨ ਰਿਲੀਜ਼ ਹੋਈ ਅਮਰਿੰਦਰ ਗਿੱਲ ਦੀ। ਅਮਰਿੰਦਰ ਗਿੱਲ ਨੂੰ ਆਪਾਂ ਵੀ ਲਾਈਕ ਕਰਦੇ ਆ ਤੇ ਸਾਰੀ ਦੁਨੀਆ ਲਾਈਕ ਕਰਦੀ, ਬਹੁਤ ਜੈਂਟਲ ਬੰਦਾ ਆ। ਪਰ ਕੋਈ ਇਹੋ ਜਿਹਾ ਨਹੀਂ ਹੈਗਾ ਫਿਲਮ ਵਿੱਚ। ਮੈਂ ਫਿਲਮ ਮੇਰੇ ਦੋਸਤਾਂ ਵੇਖੀ, ਕੁਛ ਨਹੀਂ ਇਹੋ ਜਿਹਾ ਹੈਗਾ ਕਿ ਆਪਾਂ ਕਹਿ ਸਕੀਏ ਕਿ ਪੰਜਾਬੀ ਸਿਨੇਮਾ ਦੀ ਫਿਲਮ ਆ। ਯਾਰ, ਪੰਜਾਬ 'ਚ ਕੀ ਕੁਛ ਹੋ ਗਿਆ ਜਾਂ ਕੀ ਕੁਛ ਹੋ ਰਿਹਾ ਆ, ਹੈ ਨਾ? ਤੇ ਸਿਨੇਮਾ ਇੱਕ ਰਿਫਲੈਕਟਰ ਆ, ਪਰ ਜਦੋਂ ਸਿਨੇਮਾ ਰਿਫਲੈਕਟਰ ਦਾ ਕੰਮ ਨਹੀਂ ਕਰ ਰਿਹਾ ਤਾਂ ਉਹਨੂੰ ਸਿਨੇਮਾ ਨਹੀਂ ਮੰਨਿਆ ਜਾ ਸਕਦਾ। ਬਾਕੀ ਉਹ ਜਿਹੜੇ ਜਨਜੋਤ ਜਰਨੈਲ ਦਾ ਗੈਂਗ ਸੀਗਾ, ਉਹ ਅਮਰਿੰਦਰ ਗਿੱਲ ਨੇ ਆਊਟ ਕਰਤਾ ਆਪਣੀ ਪ੍ਰੋਡਕਸ਼ਨ ਹਾਊਸ ਚੋਂ ਠੱਗਾ ਦਾ, ਉਹ ਬੜਾ ਵਧੀਆ ਕੀਤਾ। ਦੂਜੀ ਆਪਾਂ ਸਰਦਾਰ ਜੀ ਆਪਣੇ SON OF SARDAAR ਦੋ ਜਿਹੜੀ ਆਈ ਹੈ ਨਾ ਤਿੰਨ, ਹੱਦ ਹੋ ਗਈ, ਹੱਦ ਹੋ ਗਈ ਯਾਰ। ਸਰਦਾਰਾਂ ਦਾ ਮਜ਼ਾਕ ਉਡਾਇਆ ਗਿਆ ਔਰ ਇੰਨਾ ਘਟੀਆ ਮਜ਼ਾਕ, ਮਤਲਬ ਜੋਕਰ ਤੋਂ ਵੀ ਕੰਮ ਉੱਪਰ ਦੀ ਹੋ ਗਿਆ। ਕੱਲ ਤੱਕ ਤੇ ਆਪਾਂ ਕਹਿੰਦੇ ਆ ਨਾ ਜੋਕਰ ਸਰਦਾਰਾਂ ਨੂੰ ਵਿਖਾਉਂਦੇ ਬਾਲੀਵੁੱਡ ਵਾਲੇ, ਜੋਕਰ ਤੋਂ ਵੀ ਦੋ ਚਾਰ ਪੰਜ ਰਤੀਆਂ ਕੰਮ ਉੱਪਰ ਹੋ ਗਿਆ। ਪਰ ਕੋਈ ਨਹੀਂ ਬੋਲਿਆ, ਜਿੰਨੇ ਸਭ ਨਕਲੀ ਸਮਾਜ ਸੇਵੀ, ਨਕਲੀ ਯੋਧੇ, ਨਕਲੀ ਸੂਰਮੇ, ਕੋਈ ਨਹੀਂ ਬੋਲਿਆ। ਇਹ ਸਭ ਪਹਾੜੇ ਵਾਲੇ ਆ। ਇਹ ਪਹਾੜਾ ਜਦੋਂ ਪੈਂਦਾ ਉਦੋਂ ਮੂੰਹ ਖੋਲਦੇ ਆ ਤੇ ਫਿਰ ਪਹਾੜਾ ਪੈਂਦਾ, ਫਿਰ ਕੀ ਕੀ ਬੋਲਣਾ ਮੂੰਹ ਖੋਲ ਕੇ ਸਾਰਾ ਇਹਨਾਂ ਦਾ ਫਿਕਸ ਹੁੰਦਾ। ਉਹ ਜ਼ਮਾਨਾ ਵੀ ਹੁੰਦਾ ਸੀ ਜਦੋਂ ਗਿਆਨੀ ਦਿੱਤ ਸਿੰਘ ਵਰਗੇ ਸੂਰਮੇ ਪੰਜਾਬ 'ਚ ਬੁੱਧੀਜੀਵੀ ਹੁੰਦੇ ਸੀ ਤੇ ਪੰਜਾਬ ਦੇ ਲੋਕਾਂ ਨੂੰ ਗਾਈਡ ਕਰਦੇ ਸੀ। ਉਹ ਵੀ ਜ਼ਮਾਨਾ ਸੀ। ਹੁਣ ਆਪਾਂ ਗੱਪਾਂ ਮਾਰੀਏ ਵੀ ਆਪਾਂ ਐਵੇਂ ਹੀ ਆਪਾਂ ਆ ਆ ਯੋਂ ਆ ਯੋਂ ਆ, ਜਾਂ ਆਪਾਂ ਪੁਰਾਣਾ ਇਤਿਹਾਸ ਵੀ ਕਾਬਲਾਂ ਗੰਧਾਰਾਂ ਨਾਲ ਮੱਥੇ ਲਾ ਲਏ, ਆਹ ਕਰ ਲਿਆ, ਉਹ ਕਰ ਲਿਆ। ਚਲੋ ਵਧੀਆ ਵਾ, ਕਿਸੇ ਕੌਮ ਦਾ ਜਿਹੜਾ ਪਾਸਟ ਹੈ ਉਹ ਵਧੀਆ ਹੋਵੇ ਤਾਂ ਪ੍ਰਾਊਡ ਕਰਨਾ ਚਾਹੀਦਾ, ਪਰ ਫਿਊਚਰ ਬਾਰੇ ਦੇਖਣਾ ਹੀ ਨਹੀਂ, ਫਿਊਚਰ ਬਾਰੇ ਦੇਖਣਾ ਹੀ ਨਹੀਂ। ਜਿਹੜੇ ਬਾਲੀਵੁੱਡ ਦੇ, ਬਾਲੀਵੁੱਡ ਨਹੀਂ, ਹਿੰਦੀ ਸਿਨੇਮਾ ਦੇ, ਭਾਰਤੀ ਸਿਨੇਮਾ ਦੇ, ਬਾਲੀਵੁੱਡ ਦੋ ਹਜ਼ਾਰ ਇੱਕ ਚ ਸਟਾਰਟ ਹੋਇਆ ਦਲਾਲਾਂ ਦਾ ਅੱਡਾ। ਜਿਹੜੇ ਇੰਡੀਅਨ ਸਿਨੇਮਾ ਦੇ, ਭਾਰਤੀ ਸਿਨੇਮਾ ਦੇ ਪੁਰਾਣੇ ਪੰਜਾਬੀ ਸੀਗੇ, ਸਾਗਰਾਟ, ਬੀ ਆਰ ਚੋਪੜਾ ਸਾਹਿਬ, ਉਹ ਬੜੀਆਂ ਫਿਲਮਾਂ ਵਧੀਆ ਬਣਾਉਂਦੇ ਸੀ ਪੰਜਾਬ ਵਾਸਤੇ। ਔਰ ਕਈ ਤਾਂ ਸਪੈਸ਼ਲ ਪੰਜਾਬੀ ਫਿਲਮਾਂ ਹੀ ਬਣਾਉਂਦੇ ਸੀ। ਪਾਕਿਸਤਾਨੋਂ ਆਏ ਹੋਏ ਸੇਠ ਜਿਹੜੇ ਲੋਕ ਸੀਗੇ ਵੀ ਪੰਜਾਬ ਨੂੰ ਮਤਲਬ ਅਸੀਂ ਉੱਚਾ ਚੱਕ ਸਕੀਏ, ਸਾਡੀ ਮਾਤਰ ਭਾਸ਼ਾ ਆ, ਅਸੀਂ ਪੰਜਾਬ ਦਾ ਕਲਚਰ ਵੀ ਵਿਖਾ ਸਕੀਏ, ਤੇ ਇਦਾਂ ਪੰਜਾਬੀ ਸਿਨੇਮਾ ਖੜਾ ਹੋਇਆ ਸੀ। ਪਰ ਆ ਪਿਛਲੇ ਵੀਹਾਂ ਸਾਲਾਂ, ਪੱਚੀਆਂ ਸਾਲਾਂ ਜਿਹੜਾ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਜੋਕਰ ਬਣਾ ਕੇ ਵਿਖਾਇਆ ਆ, ਉਹ ਜਿਹੜੇ ਅੱਗੇ ਵਿਰੋਧ ਕਰਦੇ ਉਹ ਵੀ ਪਹਾੜੇ ਵਾਲੇ ਜੋਕਰ ਹੀ ਆ। ਤੇ ਜਦੋਂ ਕੋਈ ਫਿਲਮ ਲਾਈ ਜਾਂਦੀ, ਉਹਦੀ ਕੰਟਰੋਵਰਸੀ ਕ੍ਰੀਏਟ ਕੀਤੀ ਜਾਂਦੀ ਆ, ਤਾਂ ਅੱਧੇ ਕੁ ਜੋਕਰ ਪੈਸੇ ਦੇ ਕੇ ਇਸ ਪਾਸੇ ਇਕੱਠੇ ਕਰ ਦਿੰਦੇ ਜਾਂਦੇ, ਅੱਧੇ ਕੁ ਜੋਕਰ ਐ ਪਾਸੇ।
ਸਾਰੇ ਭੇਖੀ ਟਾਈਪ ਦੇ ਬੰਦੇ। ਉਹਨਾਂ ਕਹਿਣਾ ਇਹ ਸਹੀ ਆ, ਦੂਜਿਆਂ ਕਹਿਣਾ ਗਲਤ ਆ। ਇੱਕ ਸੋਸ਼ਲ ਮੀਡੀਆ ਤੇ ਮਹਾਭਾਰਤ ਕ੍ਰੀਏਟ ਕਰਨਾ, ਜਿਸ ਨਾਲ ਲੋਕ ਜ਼ਿਆਦਾ ਅਟੈਂਸ਼ਨ ਕ੍ਰੀਏਟ ਕਰ ਸਕਣ ਤੇ ਜ਼ਿਆਦਾ ਲੋਕ ਫਿਲਮ ਵੇਖ ਸਕਣ, ਇਹੋ ਜਿਹਾ ਤੇ ਕੰਮ ਚੱਲਣ ਡਿਆ ਆ। ਜਿਹੜਾ ਭਾਰਤੀ ਸਿਨੇਮਾ ਸੀ, ਉਹਦੇ ਵਿੱਚ ਇਹ ਗੰਦਖਾਨਾ ਕੰਜਰਖਾਨਾ ਨਹੀਂ ਸੀ ਹੈਗਾ। ਇੱਕ ਵਧੀਆ ਫਿਲਮ ਬਣਾਈ ਜਾਂਦੀ ਸੀ, ਲਾਈ ਜਾਂਦੀ ਸੀ, ਦਸ ਬੰਦੇ ਵੇਖ ਕੇ ਆਉਂਦੇ ਸੀ, ਉਹ ਦਸਾਂ ਨੂੰ ਦੱਸਦੇ ਸੀ, ਵੀਹਾਂ ਨੂੰ ਦੱਸਦੇ ਸੀ, ਫੇਰ ਤੀਹ ਬੰਦੇ ਦੇਖਣ ਜਾਂਦੇ ਸੀ, ਉਹ ਆ ਕੇ ਤਿੰਨ ਸੌ ਨੂੰ ਦੱਸਦੇ ਸੀ, ਤਿੰਨ ਸੌ ਵੇਖ ਕੇ ਆਉਂਦਾ ਸੀ, ਉਹ ਅੱਗੇ ਤਿੰਨ ਹਜ਼ਾਰ ਨੂੰ ਦੱਸਦੇ ਸੀ। ਇੱਦਾਂ ਸਿਸਟਮ ਚੱਲਦਾ ਸੀ। ਪਰ ਆਹ ਜਿਹੜਾ ਦੋ ਹਜ਼ਾਰ ਜਦੋਂ ਮੈਂ ਤਾਰਕ ਮਹਿਤਾ ਜੁਆਇਨ ਕੀਤਾ ਤੇ ਧਰਮ ਭਾਜੀ ਸੈੱਟ ਤੇ ਆਏ ਤੇ ਉੱਥੇ ਸਵਾਲ ਪੁੱਛਿਆ ਬੀੜੇ ਨੇ ਕਿ ਸਨੀ ਬੌਬੀ ਕਹਾਂ ਹੈ? ਧਰਮ ਭਾਜੀ ਨੇ ਬੜੇ ਉਦਾਸ ਹੋ ਕੇ ਮਤਲਬ ਕਿਹਾ ਕਿ बेटा, वो जो हम ये एक नकली सिनेमा वाले प्रमोशन की चटनी चटा चुके हैं ना ऑडियंस को, तो वो अब चटानी पड़ रही, वो हमारी मजबूरी हो चुकी है। ਘਟੀਆ ਫਿਲਮ ਬਣਾਓ ਯਾਰ, ਜਿੰਨੀ ਤੁਸੀਂ ਪ੍ਰਮੋਸ਼ਨ ਕਰਦੇ ਯਾਰ, ਉਹ ਤੋਂ ਫਿਲਮ ਚੰਗੀ ਬਣਾ ਲਓ। ਬਿਮਾਰੀ ਇਹ ਆ ਵੀ ਰਾਈਟਰ ਵੀ ਦਲਾਲ ਦੱਲੇ ਨੇ ਹੋਣਾ, ਜਿਹੜਾ ਪਾਰਟੀ ਫੜ ਕੇ ਲਿਆਊ। ਡਾਇਰੈਕਟਰ ਵੀ ਦੱਲਾ ਹੀ ਹੋਣਾ, ਹੀਰੋ ਵੀ ਦੱਲਾ ਹੀ ਹੋਣਾ, ਹੀਰੋਇਨ ਵੀ ਪਾਰਟੀਆਂ ਫਸਾਉਣ ਵਾਲੀ ਹੋਣੀ। ਸਭ ਇਸ ਟਾਈਪ ਦੇ ਬੰਦੇ ਆ, ਕਲਾਕਾਰ ਟਾਈਪ ਦੇ ਬੰਦੇ ਸਿਨੇਮਾ 'ਚ ਆਏ ਹੀ ਨਹੀਂ। ਹਾਂ, ਕਹਿੰਦੇ ਰੱਬ ਹਰ ਕਿਸੇ ਦੀ ਸੁਣਦਾ। ਆਟੋਮੈਟਿਕ ਕਲਾਕਾਰ ਜਿਹੜੇ, ਇਹਨਾਂ ਨੇ ਕੀ ਕੀਤਾ ਆ, ਸੋਸ਼ਲ ਮੀਡੀਆ ਆ ਗਿਆ, ਬਲੌਗਾਂ ਦੇ ਪੰਦਰਾਂ ਪੱਚੀ ਲੱਖ ਮਹੀਨੇ ਦਾ ਕਮਾ ਰਹੇ ਆ। ਮੈਨੂੰ ਨਹੀਂ ਲੱਗਦਾ ਬਾਲੀਵੁੱਡ ਦਾ ਜਿਹੜਾ ਐਕਟਰ ਹੈ ਕੋਈ ਵੀ ਪੱਚੀ ਲੱਖ ਮਹੀਨੇ ਦਾ ਕਮਾ ਰਿਹਾ ਹੋਊਗਾ। ਕਿਹੜੀਆਂ ਫਿਲਮਾਂ ਇਹਨਾਂ ਦੀਆਂ ਕੌਣ ਵੇਂਹਦਾ ਆ? ਸਾਰੇ ਡਿਪਰੈਸ਼ਨ 'ਚ ਆ, ਸਾਰੇ ਦੁਖੀ ਆ, ਨਸ਼ੇੜੀ ਹੋ ਚੁੱਕੇ ਸਾਰੇ। ਇਹਨਾਂ ਕਦੀ ਸੋਚਿਆ ਵੀ ਨਹੀਂ ਵੀ ਸਾਡਾ ਰਾਜ ਭਾਗ, ਸਾਈ ਸਿਨੇਮੇ ਖਰੀਦੇ ਹੋਏ ਆ ਤੇ ਫਿਲਮਾਂ ਸਾਡੀਆਂ ਲੱਗਣੀਆਂ ਆ। ਅਕਸ਼ੇ ਕੁਮਾਰ ਨੇ, ਸ਼ਾਹਰੁਖ ਖਾਨ ਨੇ ਤੇ ਆਪਣੇ ਮੁੰਡੇ ਵੀ ਤਿਆਰ ਕਰ ਲਏ, ਚਲੋ ਪੁੱਤ ਕੋਈ ਨਹੀਂ, ਆਪਣੇ ਸਾਮਰਾਜ ਆ। ਪਰ ਪਤਾ ਹੀ ਨਹੀਂ ਵੀ ਇਹ ਤਖਤਾ ਪਲਟੀ ਹੋਊਗਾ। ਤੇ ਜਿਹੜੀ SON OF SARDAAR ਚ ਪੰਜਾਬੀਆਂ ਦੀ ਬੇਇੱਜ਼ਤੀ ਹੋਈ, ਪਰ ਕੋਈ ਬੋਲਿਆ ਨਹੀਂ, ਸਾਰੇ ਨਪੁੰਸਕ, ਸਾਰੇ ਨਪੁੰਸਕ। ਉਹ ਯਾਰ, ਸਾਡਾ ਪੰਜਾਬੀ ਦਾ ਆਈਕਿਊ ਲੈਵਲ ਇੰਨਾ ਥੱਲੇ ਹੋ ਗਿਆ, ਹੱਦ ਹੋ ਗਈ ਯਾਰ। ਮੈਨੂੰ ਸੋਚ ਕੇ ਯਾਰ ਟੈਨਸ਼ਨ ਆਉਂਦੀ ਆ। ਕੋਈ ਬੋਲਣ ਵਾਲਾ ਕੋਈ ਸਹੀ ਬੰਦਾ ਹੈ ਹੀ ਨਹੀਂ, ਸਭ ਪਹਾੜੇ ਦੇ ਪੌਡਕਾਸਟਾਂ ਵਾਲੇ ਨਕਲੀ ਲੋਕ। ਹੱਦ ਹੋ ਗਈ। ਰੱਬ ਪੰਜਾਬ ਦਾ ਰੱਬ ਰਾਖਾ ਵੀਰੋ, ਪੰਜਾਬ ਦਾ ਰੱਬ ਰਾਖਾ। ਬਸ ਐਵੇਂ ਮੇਰੇ ਵਰਗੇ ਜਾਂ ਰਾਜਵੀਰ ਬਾਬਾ ਬੰਬੇ ਬੈਠਾ, ਸਾਡੇ ਵਰਗੇ ਰੌਲਾ ਪਾਉਂਦੇ ਰਹਿੰਦੇ ਆ, ਚਾਰ ਲੋਕ ਸੁਣਦੇ, ਬਹੁਤ ਵਧੀਆ, ਬਹੁਤ ਵਧੀਆ, ਬਸ ਇਸ ਤੋਂ ਅੱਗੇ ਕੁਛ ਨਹੀਂ। ਯਾਰ, ਅਸੀਂ ਮਿੰਨਤਾਂ ਕਰ ਕਰ ਥੱਕ ਗਏ। ਜਿਨ੍ਹਾਂ ਦੇ ਪੈਸੇ ਖਾਦੇ ਪਾਪੀ, ਆਓ ਵੀਡੀਓ ਬਣਾ ਕੇ ਬੋਲੋ, ਤੁਹਾਡੇ ਪੈਸੇ ਕਢਾਈਏ। ਇੰਨੇ ਕਾਇਰ ਪੰਜਾਬੀ ਐਕਟਰ, ਕੋਈ ਬੋਲਿਆ ਹੀ ਨਹੀਂ। ਕਹਿੰਦੇ ਕੋਈ ਗਰੀਬ ਭਾਈ ਛੱਡੋ ਪਰੇ, ਜਿਹੜੇ ਮਰ ਗਏ ਮਰ ਗਏ, ਬਸ ਠੀਕ ਆ। ਚਲੋ ਵੀਰੋ।